Sir, in the no my in the racket in the my first time in the already in the five year in the no ticket.
Is it your first time? No tickets?
Yeah.
Uh, I hate to be the first guy to write you a ticket, but
Uh, full name, sir?
yes. And then this one right here is the one that you'll pay, and you have thirty days to take care of it. Well, give me one second, I'm gonna scan these, and I guess I have your other stuff here also. All right, so here's your driver's license. This is the truck registration you gave me out of your book, and here's your B O Ls.
Thank
And then let me separate these out for you. This is the one that you'll take care of within thirty days, okay? And then just choose one of those options right there.
Okay, sir. Okay. Thank you, sir. I appreciate it.
You're welcome. And this one right here is your inspection, okay?
Okay. Thank you, sir.
All right. Drive safely, all right? We'll see you.
Thank you, sir.
Have a good one, sir.
Yeah, sorry, sir. In the my first time.
No worries. I, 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 I feel bad being the first guy to write you a ticket, but, you know, I, I try to help you out.
Yeah. But they said in the my no license in the ticket.
But what's that?
They send the ticket in the no my credit.
I'm sorry. I guess I don't understand what
Maybe in the this my ticket in the my license.
that.
Yeah, or how many year? One.
Um, don't quote me on this. I think a, a ticket will stay anywhere from five to seven years, depending on what state you're from.
Uh,
Anywhere for that long, okay? Okay.
sorry, sir.
All right. Have a good one.
Thank you.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਖੜੇ ਹਾਂ ਜੀ ਸੇਂਟ ਲੂਸੀ ਕਾਉਂਟੀ ਜੇਲ੍ਹ ਦੇ ਬਾਹਰ, ਜਿੱਥੇ ਸਾਡੇ ਨਾਲ ਮੌਜੂਦ ਨੇ ਅ, Gurpatwant Singh Pannun, General Counsel Sikhs for Justice, ਜਿਹੜੇ ਹੁਣੇ-ਹੁਣੇ ਵੀਰ ਹਰਜਿੰਦਰ ਸਿੰਘ ਹੁਣਾਂ ਨੂੰ ਅੰਦਰ ਮਿਲ ਕੇ ਆਏ ਨੇ। ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਕੀ ਵਿਚਾਰਾਂ ਹੋਈਆਂ ਨੇ। ਅ, ਸਰਦਾਰ ਸਾਹਿਬ, ਜੀ ਆਇਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸੋ ਤੁਸੀਂ ਹੁਣੇ ਹਰਜਿੰਦਰ ਸਿੰਘ ਹੁਣਾਂ ਨੂੰ ਮੁਲਾਕਾਤ ਕਰਕੇ ਆਏ ਹੋ, ਕੀ ਵਿਚਾਰਾਂ ਜਿਹੜੀਆਂ ਜੀ ਉਹ ਹਰਜਿੰਦਰ ਸਿੰਘ ਦੇ ਨਾਲ ਹੋਈਆਂ ਨੇ?
ਦੇਖੋ, ਸਭ ਤੋਂ ਪਹਿਲਾਂ ਮੈਂ ਦੱਸਣਾ ਚਾਹੁੰਦਾ ਕਿ ਹਰਜਿੰਦਰ ਸਿੰਘ ਦੇ ਪਰਿਵਾਰਕ ਮੈਂਬਰਾਂ ਨੇ ਤੇ ਉਹਨਾਂ ਦੇ ਸਾਥੀਆਂ ਨੇ ਸੰਡੇ ਨੂੰ, ਐਤਵਾਰ ਨੂੰ ਇਹ ਫੈਸਲਾ ਲਿਆ ਕਿ ਉਹ ਆਪਣੀ ਹਰਜਿੰਦਰ ਸਿੰਘ ਦੀ ਵਕਾਲਤ ਲਈ ਆਪਣੇ ਵਕੀਲ ਰੱਖਣਗੇ ਤੇ ਇਸ ਕੇਸ ਨੂੰ ਸਾਂਭਣਗੇ। ਸੋ ਇਹ ਗੱਲ ਮੈਂ ਪਹਿਲਾਂ ਦੱਸਣਾ ਚਾਹੁੰਦਾ ਕਿ ਮੈਂ ਇੱਥੇ ਸਿੱਖਸ ਫਾਰ ਜਸਟਿਸ ਵੱਲੋਂ ਆਇਆ। ਮੈਂ ਇਸ ਕਰਕੇ ਆਇਆ ਕਿਉਂਕਿ ਉਹ ਖਾਲਿਸਤਾਨੀ ਪੱਖੀ ਹਰਜਿੰਦਰ ਸਿੰਘ ਹੈ। ਮੈਂ ਇਸ ਕਰਕੇ ਪਹੁੰਚਿਆ ਸੀ ਕਿ ਲਗਾਤਾਰ ਇੱਥੇ ਖਬਰਾਂ ਛਪਦੀਆਂ ਪਈਆਂ ਜਿਹੜੀਆਂ ਕਿ ਹਰਜਿੰਦਰ ਸਿੰਘ ਦੇ ਖਿਲਾਫ ਹੈ, ਤੇ ਇੱਕ ਹਿੱਸਾ ਇਹ ਹੈ ਕਿ ਜਿਹਦੇ ਵਿੱਚ ਜਿਹੜੇ ਵਿਕਟਮਸ ਹੈ, ਇਹ ਸ਼ੋਅ ਕਰਨ ਵਾਸਤੇ ਕਿ ਜਿਹੜੇ ਸਿੱਖਸ ਹੈਗੇ ਆ, ਅਮਰੀਕਨ ਸਿੱਖਸ ਹੈ, they stand in solidarity with the victims. ਸੋ ਇਹ ਗੱਲਾਂ ਪਹਿਲਾਂ ਆਪਾਂ ਦੱਸਣੀਆਂ ਜ਼ਰੂਰੀ ਸੀ। ਸੋ ਜਦੋਂ ਮੈਂ ਮਿਲਿਆ ਤੇ ਇਹ ਮੈਂ ਅਬਜ਼ਰਵ ਕੀਤਾ, ਇਹ ਉਹਦੀ ਹਰਜਿੰਦਰ ਸਿੰਘ ਦੀ ਸਟੇਟਮੈਂਟ ਨਾ ਲਵੇ ਕੋਈ, ਕਿ ਜਦੋਂ ਦਾ ਇਹ ਹਾਦਸਾ ਹੋਇਆ, ਜਦੋਂ ਇਹ ਹਾਦਸਾ ਹੋਇਆ ਤੇ ਉਹਦੇ ਮਨ ਦੇ ਉੱਤੇ ਕੀ ਮੈਂ ਫੀਲ ਕੀਤਾ ਕਿ ਅੱਖਾਂ 'ਚ ਪਾਣੀ ਹੈ, ਦਿਲ 'ਚ ਹਮਦਰਦੀ ਹੈ ਤੇ ਮੂੰਹ ਦੇ ਉੱਤੇ ਵਾਹਿਗੁਰੂ ਤੇ ਅਰਦਾਸ ਹੈ ਉਹਨਾਂ ਵਾਸਤੇ ਕਿ ਜਿਹੜੇ ਉਦਣ ਉਸ ਇਨਸੀਡੈਂਟ ਦੇ ਵਿੱਚ ਤਿੰਨ ਅਮਰੀਕਨਜ਼ ਪੂਰੇ ਹੋਏ ਸੀ। ਇਹ ਮੈਂ ਆਪਣੀ ਅੱਖੀਂ ਦੇਖਿਆ ਕਿ ਕਿਵੇਂ ਉਹਨੂੰ ਲੱਗਦਾ ਕਿ ਇਹ ਜਿਹੜੇ ਉਦਣ ਜਿਹੜੀ ਪੂਰੇ ਹੋਏ ਆ ਤਿੰਨ ਅਮਰੀਕਨਜ਼, ਕਿਵੇਂ ਉਹਦੇ ਲਈ ਹਮਦਰਦੀ ਹਰਜਿੰਦਰ ਦੇ ਬੁੱਲਾਂ ਦੇ ਉੱਤੇ, ਅੱਖਾਂ ਦੇ ਵਿੱਚ ਤੇ ਦਿਲ ਵਿੱਚ ਅਰਦਾਸ ਹੈ।
ਸੋ ਹਰਜਿੰਦਰ ਸਿੰਘ ਦੇ ਨਾਲ ਹੋਰ ਵੀ ਕੋਈ ਗੱਲਬਾਤ ਹੋਈਆਂ ਹੈ ਕਿਸ ਕੇਸ ਨੂੰ ਲੈ ਕੇ ਜਾਂ ਕੋਈ ਉਹਨੇ ਤੁਹਾਨੂੰ ਕੋਈ ਤੱਥ ਜਿਹੜੇ ਦੱਸੇ ਹੋਣ?
ਦੇਖੋ, ਕਿਉਂਕਿ ਮੈਂ ਉਹਦਾ ਵਕੀਲ ਨਹੀਂਗਾ ਤੇ ਅਸੀਂ ਹੁਣੇ ਇੱਥੇ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ ਜਿਹਦੇ ਵਿੱਚ ਮੈਂ ਇਹ ਦੱਸੀਆਂ ਗੱਲਾਂ ਕਿ ਜੋ ਮੈਂ ਅਬਜ਼ਰਵ ਕੀਤਾ ਵੀ ਉਹ ਕੀ ਸੀਗਾ ਤੇ ਕਿਸ ਤਰੀਕੇ ਦੇ ਨਾਲ, ਕਿਉਂਕਿ ਇਹ ਕੇਸ ਉਹਦੇ ਸਾਥੀਆਂ ਨੇ ਤੇ ਉੱਥੇ ਕੈਲੀਫੋਰਨੀਆ ਦੇ ਜਿਹੜੇ ਉਹਦੇ ਦੋਸਤ ਹੈ, ਜਣਾ ਸੱਜਣ ਹੈ, ਉਹਨਾਂ ਨੇ ਲੜਨਾ ਹੈ, ਕਿ ਇਹਦੇ ਲਈ ਬਹੁਤ ਹੀ ਜ਼ਰੂਰੀ ਹੈ ਕਿ ਸਭ ਤੋਂ ਪਹਿਲਾਂ ਪੂਰੀ ਜਿਹੜੀ ਆਪਣੇ ਅਮਰੀਕਨ ਸਿੱਖਸ ਹੈ, they should stand in solidarity with the victims. ਕਿਵੇਂ ਤਿੰਨ ਜਿਹੜੇ ਵਿਕਟਮਸ ਹੈ ਜਿਹੜੇ ਕਿ ਉਦਣ ਉਸ ਹਾਦਸੇ ਵਿੱਚ ਪੂਰੇ ਹੋਏ ਹੈ, ਕਿਵੇਂ ਉਹਨਾਂ ਦੇ ਨਾਲ ਪੂਰੇ ਸਿੱਖ ਪੰਥ ਨੂੰ ਪਹਿਲਾਂ ਖਲੋਣਾ ਪੈਣਾ, ਕਿਉਂਕਿ ਉਹੀ ਜਿਹੜਾ ਉਹਨਾਂ ਦੇ ਨਾਲ ਖਲੋਣਾ ਤੇ ਕਿਵੇਂ ਉਹਨਾਂ ਤਿੰਨ ਜ਼ਿੰਦਗੀ ਜਿਹੜੀਆਂ ਹੈਗੀਆਂ ਉਹਨਾਂ ਦੇ ਪਰਿਵਾਰਾਂ ਦੇ ਮੈਂਬਰਾਂ ਦੀ ਜ਼ਿੰਦਗੀ ਪੂਰੀ ਹੋਈ ਹੈ, ਤੇ ਕਿਵੇਂ ਅੱਜ ਹਰਜਿੰਦਰ ਨੂੰ ਇੱਕ ਰਾਜਨੀਤਿਕ ਤੌਰ ਦੇ ਉੱਤੇ ਇੱਕ ਸਟੇਟ ਵਰਸਿਸ ਦੂਸਰੀ ਸਟੇਟ ਦਾ ਜਿਹੜਾ ਮੁੱਦਾ ਬਣਾਇਆ ਜਾ ਰਿਹਾ, ਉਹਦੇ ਲਈ ਇੱਕ ਬੈਸਟ ਲੀਗਲ ਡਿਫੈਂਸ ਟੀਮ ਜਿਹੜੇ ਉਹਦੇ ਸੱਜਣ ਮਿੱਤਰ ਹੈ ਜਿਨ੍ਹਾਂ ਨੇ ਜ਼ਿੰਮੇਵਾਰੀ ਲਈ ਹੈ, ਉਹ ਬਹੁਤ ਜ਼ਰੂਰੀ ਹੈ।
ਜੀ ਜੀ ਸਰਦਾਰ ਗੁਰਪਤਵੰਤ ਸਿੰਘ ਪੰਨੂ ਜੀ, ਦੋ ਮਸਲੇ ਜਿਹੜੇ, ਇੱਕ ਤਾਂ ਪਹਿਲਾਂ ਲੈਂਗੁਏਜ ਦਾ ਮਸਲਾ ਹੈ ਹਰਜਿੰਦਰ ਸਿੰਘ ਦੇ ਮਾਮਲੇ ਵਿੱਚ, ਇੱਕ ਮਸਲਾ ਜਿਹੜਾ ਹੈ ਸਿੱਖਾਂ ਦੀ ਦਸਤਾਰ ਦਾ ਹੈ। ਅਕਸਰ ਹੀ ਜੇਲ੍ਹਾਂ ਦੇ ਵਿੱਚ ਜਿਹੜੀ ਇੱਕ ਪ੍ਰੋਸੀਜਰ ਹੁੰਦਾ ਹੈ ਕਿ ਦਸਤਾਰ ਜਿਹੜੀ ਉਤਾਰ ਦਿੱਤੀ ਜਾਂਦੀ ਹੈ, ਤੇ ਜਦੋਂ ਇਸ ਨੌਜਵਾਨ ਦੇ ਸਿਰ ਦੇ ਉੱਤੇ ਅਸੀਂ ਦਸਤਾਰ ਕੇਸ ਜਿਹੜੇ ਦੇਖਦੇ ਹਾਂ, ਇਹ ਸਵਾਲ ਕਮਿਊਨਿਟੀ ਦਾ ਹੈ, ਸਿੱਖਾਂ ਦਾ ਹੈ, ਇਸ ਮਾਮਲੇ 'ਚ ਕੋਈ ਗੱਲਬਾਤ ਹੋਈ ਹੈ ਤੁਹਾਡੀ?
ਜੀ। ਬਿਲ ਬਿਲਕੁਲ ਹੋਈ ਹੈ ਤੇ ਹਰਜਿੰਦਰ ਨੇ ਮੈਨੂੰ ਇਹ ਵਾਲੀ ਗੱਲ ਦੱਸੀ ਕਿਉਂਕਿ ਉਹਦੇ ਸਿਰ ਤੇ ਦਸਤਾਰ ਨਹੀਂ ਸੀ, ਔਰ ਸਭ ਤੋਂ ਪਹਿਲਾ ਕੰਮ ਮੈਂ ਇਹੀ ਕੀਤਾ ਕਿ ਅੰਦਰ ਹੀ ਜਿਹੜੀ ਹੈ ਮੈਂ ਉਹ ਜੇਲ੍ਹ ਵਾਲਿਆਂ ਨਾਲ ਗੱਲਬਾਤ ਕਰ ਲਈ ਹੈ, ਉਹਨਾਂ ਦੇ ਜਿਹੜੇ ਡਿਪਟੀ ਆ ਉਹਨਾਂ ਨਾਲ ਗੱਲਬਾਤ ਕਰ ਲਈ ਹੈ। ਉਹਨਾਂ ਨੇ ਐਗਰੀ ਕਰ ਲਿਆ ਕਿ ਉਹ ਆਪਣਾ ਪ੍ਰੋਸੀਜਰ ਪੂਰਾ ਫਾਲੋ ਕਰਕੇ ਤੇ ਹਰਜਿੰਦਰ ਦੀ ਜਿਹੜੀ ਦਸਤਾਰ ਹੈ ਉਹ ਜਲਦੀ ਤੋਂ ਜਲਦੀ ਪੁੱਜਦੀ ਕਰਨਗੇ। ਇਹ ਮੇਰੀ ਗੱਲਬਾਤ ਹੋ ਗਈ ਹੈ। ਉਹਨਾਂ ਨੇ ਮੈਨੂੰ ਅਸ਼ੋਰੈਂਸ ਦਿੱਤੀ ਹੈ ਕਿ ਅਸੀਂ ਐਕਸੈਪਸ਼ਨ ਦੇ ਕੇ ਤੇ ਹਰਜਿੰਦਰ ਦੀ ਜਿਹੜੀ ਦਸਤਾਰ ਹੈ ਉਹਨੂੰ ਦਿਆਂਗੇ।
ਸੋ ਬਿਲਕੁਲ ਕਮਿਊਨਿਟੀ ਦੇ ਲਈ ਜਾਣਨਾ ਬਹੁਤ ਜ਼ਰੂਰੀ ਹੈ ਜਿਹੜੇ ਤੱਥ ਜਿਹੜੇ ਅੱਜ ਪਹਿਲੀ ਵਾਰ ਕੋਈ ਸਿੱਖਾਂ ਦੇ ਵਿੱਚੋਂ ਜਿਹੜਾ ਹਰਜਿੰਦਰ ਸਿੰਘ ਨੂੰ ਮਿਲਣ ਗਿਆ। ਇੱਕ ਲੈਂਗੁਏਜ ਦਾ ਬੈਰੀਅਰ ਬਹੁਤ ਵੱਡਾ ਹੈ, ਕਿਉਂਕਿ ਚਾਹੇ ਕੋਈ ਅਫੀਸ਼ੀਅਲ ਵੀ ਨੇ, ਉਹ ਵੀ ਜਾ ਕੇ ਜੇ ਹਰਜਿੰਦਰ ਸਿੰਘ ਨਾਲ ਗੱਲ ਕਰਨੀ ਚਾਹਣ ਜਾਂ ਉਹਦਾ ਪਰਿਵਾਰਕ ਮੈਂਬਰ ਜਾਂ ਹੋਰ ਦੋਸਤ ਮਿੱਤਰ ਜਿਹੜੇ ਆ ਉਹਦੇ ਨਾਲ ਕੰਟੈਕਟ ਕਰਨ ਦੀ ਕੋਸ਼ਿਸ਼, ਉਹ ਉਹਦੇ ਬਾਰੇ ਕੋਈ ਜਾਣਕਾਰੀ?
ਜੀ ਉਹਦੇ ਵਾਸਤੇ ਵੀ ਗੱਲਬਾਤ ਕੀਤੀ ਹੈ ਤੇ ਉਹਨਾਂ ਨੇ ਇਹ ਵੀ ਅਸ਼ੋਰੈਂਸ ਦਵਾਈ ਹੈ ਕਿ ਇੱਕ ਸਪੈਸ਼ਲ ਜਿਹੜਾ ਹੈਗਾ ਪੰਜਾਬੀ ਲੈਂਗੁਏਜ ਦੇ ਵਿੱਚ ਇੱਥੇ ਉਹ ਬਣਾਉਣਗੇ ਜਿਹੜਾ ਐਪ ਦਾ ਹਿੱਸਾ, ਤੇ ਉਸ ਪੰਜਾਬੀ ਐਪ ਦੇ ਰਾਹੀਂ ਹਰਜਿੰਦਰ ਜਿਹੜਾ ਹੈ ਆਪਣੇ ਸੱਜਣ ਮਿੱਤਰਾਂ ਨਾਲ, ਜਿਨ੍ਹਾਂ ਦਾ ਫੋਨ ਨੰਬਰ ਉਹ ਇਹਨਾਂ ਨੂੰ ਦੇਗਾ, ਤੇ ਉਹ ਉਹਨਾਂ ਨਾਲ ਖੁੱਲ੍ਹੇਆਮ ਗੱਲਬਾਤ ਕਰ ਸਕੇਗਾ। ਉਹ ਪੰਜਾਬੀ ਦੇ ਵਿੱਚ ਸਪੈਸ਼ਲ ਹਿੱਸਾ ਉਹਨਾਂ ਨੇ ਮੈਨੂੰ ਕਨਫਰਮ ਕੀਤਾ। ਇਹ ਮੰਨੇ ਹੈ ਗੱਲ ਕਿ ਹਾਂਜੀ, ਇਹਨੂੰ ਜ਼ਰੂਰਤ ਹੈ ਕਿ ਇਹ ਕਮਿਊਨੀਕੇਟ ਜਿਹੜਾ ਇਸ ਵਕਤ ਪੂਰਾ ਨਹੀਂ ਕਰ ਸਕਦਾ ਪਿਆ। ਪਰ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਜਿਹੜਾ ਨੌਜਵਾਨ ਹਰਜਿੰਦਰ ਹੈ ਤੇ ਜਿਹੜੇ ਤਿੰਨ ਉਦਣ ਉਸ ਹਾਦਸੇ 'ਚ ਪੂਰੇ ਹੋਏ ਆ, ਇਹ ਇਕੱਠਾ ਹੈ। ਹਰਜਿੰਦਰ ਜਿਹੜਾ ਕੋਈ ਹੈ ਉਹ ਕੋਈ ਅੱਤਵਾਦੀ ਨਹੀਂ ਹੈ ਜਾਂ ਹਰਜਿੰਦਰ ਨੇ ਕਿਸੇ ਦੀ ਜਾਨ ਜਿਹੜੀ ਆ ਉਹ ਮਿੱਥ ਕੇ ਨਹੀਂ ਲਈ। ਇਹ ਇੱਕ ਹਾਦਸਾ ਸੀ ਜਿਹੜਾ ਨਹੀਂ ਸੀ ਹੋਣਾ ਚਾਹੀਦਾ। ਸੋ ਇਹ ਆਪਾਂ ਸਾਰੇ ਇਸ ਨੂੰ ਰਾਜਨੀਤਿਕ ਰੰਗਤ ਜਿਹੜੀਆਂ ਕੈਲੀਫੋਰਨੀਆ ਤੇ ਫਲੋਰੀਡਾ ਵਾਲੀ ਸਟੇਟਾਂ ਦੇ ਰਹੀਆਂ ਉਹ ਨਾ ਦਈਏ। ਪਹਿਲਾਂ ਵਿਕਟਮਸ ਦੇ ਨਾਲ ਖਲੋਈਏ, ਮੇਕ ਸ਼ੋਰ ਕਰੀਏ ਕਿ ਉਹਨਾਂ ਦੀ ਟੇਕ ਕੇਅਰ ਕਰੀਏ। ਔਰ ਇਹਦੇ ਵਿੱਚ ਹੀ ਡਾਕਟਰ ਬਖਸ਼ੀਸ਼ ਸਿੰਘ ਸੰਧੂ ਨੇ ਸਵੇਰੇ ਮੈਨੂੰ ਇਹ ਕਿਹਾ ਸੀ ਕਿ ਸਿੱਖਸ ਫਾਰ ਜਸਟਿਸ ਵੱਲੋਂ ਇੱਕ ਲੱਖ ਡਾਲਰ ਜਿਹੜਾ ਹੈ ਉਹ ਫਲੋਰੀਡਾ ਦੇ ਗਵਰਨਰ ਆਫਿਸ, ਜਿਹੜਾ ਗਵਰਨਰ ਡੀਸੈਂਟਿਸ ਹੈ, ਉਹਦੇ ਆਫਿਸ ਨਾਲ ਮਿਲ ਕੇ ਉਹ ਵਿਕਟਮ ਪਰਿਵਾਰਾਂ ਨੂੰ ਦੇਣਗੇ।
ਤੁਸੀਂ ਖੁਦ ਵਕੀਲ ਹੋ, ਅਮਰੀਕਨ ਜਸਟਿਸ ਸਿਸਟਮ ਦੇ ਹਵਾਲੇ ਦੇ ਨਾਲ ਮੈਂ ਜਾਣਨਾ ਚਾਹੂੰਗਾ ਕਿ ਹਰਜਿੰਦਰ ਸਿੰਘ ਦੇ ਨਾਲ ਜਸਟਿਸ ਹੋਵੇਗੀ?
ਦੇਖੋ, ਜੇ ਆਪਾਂ ਅਮਰੀਕਨ ਜਸਟਿਸ ਸਿਸਟਮ 'ਚ ਵਿਸ਼ਵਾਸ ਹੀ ਨਹੀਂ ਕਰਦੇ ਫਿਰ ਤਾਂ ਇੱਥੇ ਆਉਣ ਦੀ ਜ਼ਰੂਰਤ ਹੀ ਨਹੀਂ। ਪਰ ਇੱਕ ਹਿੱਸਾ ਜ਼ਰੂਰ ਹੋਇਆ ਕਿ ਚਾਹੇ ਉਹ ਨੋਇੰਗਲੀ ਚਾਹੇ ਅਨਨੋਇੰਗਲੀ ਜਿਹੜੀ ਡਿਸਇਨਫੋਰਮੇਸ਼ਨ ਤੇ ਮਿਸ ਇਨਫੋਰਮੇਸ਼ਨ ਹਰਜਿੰਦਰ ਦੇ ਖਿਲਾਫ ਫੈਲਾਈ ਜਾ ਰਹੀ ਹੈ ਜਾਂ ਜਿਹੜੀ ਕਿ ਉਹਨਾਂ ਤਿੰਨ ਵਿਕਟਮਸ ਬਾਰੇ ਗੱਲਬਾਤ ਕਰਨੀ ਹੈ, ਇਹ ਸਾਰੀਆਂ ਗੱਲਾਂ ਉਹ ਹੈ ਜਿਹੜੀਆਂ ਕਿ ਉਹਦੇ ਵਕੀਲ ਜਿਹੜੇ ਉਹਨੂੰ ਡਿਫੈਂਡ ਕਰਨਗੇ ਉਹ ਕਰਨਗੇ। ਪਰ ਅਸੀਂ ਮੰਨਦੇ ਹਾਂ ਕਿ ਅਮਰੀਕਨ ਸਿਸਟਮ ਦੇ ਵਿੱਚ ਕਿਸੇ ਦੇ ਨਾਲ ਵੀ ਡਿਸਕ੍ਰਿਮੀਨੇਸ਼ਨ ਜਿਹੜੀ ਨਹੀਂ ਹੋ ਸਕਦੀ, ਤੇ ਜੇ ਹੁੰਦੀ ਦਿਸੀ ਕਿ ਪਬਲਿਕ ਓਪੀਨੀਅਨ ਜਿਹੜਾ ਜਾਂ ਮੀਡੀਆ ਟਰਾਇਲ ਹੁੰਦਾ ਦਿਸਿਆ ਤੇ ਅਸੀਂ ਇਸ ਦੇ ਉੱਤੇ ਵਾਚ ਕਰਾਂਗੇ, ਅਸੀਂ ਇਸ ਦੇ ਉੱਤੇ ਕਰਾਂਗੇ। ਹਾਲਾਂਕਿ ਜਿਵੇਂ ਮੈਂ ਅੱਗੇ ਆਖਿਆ, ਉਹਦੇ ਸਾਥੀਆਂ ਨੇ ਤੇ ਪਰਿਵਾਰਾਂ ਦੀ ਅਸੀਂ ਰਿਸਪੈਕਟ ਕਰਦੇ ਹਾਂ ਜਿਨ੍ਹਾਂ ਨੇ ਇਹ ਕੇਸ ਲੜਨਾ, ਪਰ ਫਿਰ ਵੀ ਅਸੀਂ ਕਮਿਊਨਿਟੀ ਆਰਗੇਨਾਈਜੇਸ਼ਨ ਜਿਹੜੀ ਕਿ ਖਾਲਿਸਤਾਨ ਰੈਫਰੈਂਡਮ ਤੇ ਕੰਮ ਕਰਦੀ ਪਈ ਹੈ, ਜਿਹੜੇ ਆਪਣੇ ਨੌਜਵਾਨਾਂ ਦੇ ਨਾਲ ਹਮੇਸ਼ਾ ਖੜੇ ਹੈ, ਤੇ ਇਸ ਵਾਸਤੇ ਇਹਦੇ ਨਾਲ ਵੀ ਖਲੋਣਾ ਜ਼ਰੂਰੀ ਹੈ, ਚਾਹੇ ਉਹਦੇ ਇੱਕ ਹਾਦਸੇ ਕਾਰਨ ਕਈਆਂ ਦੀ ਜਾਨ ਗਈ ਹੈ, ਪਰ ਉੱਥੇ ਹਰਜਿੰਦਰ ਦੀ ਜ਼ਿੰਦਗੀ ਵੀ ਜਿਹੜੀ ਹੈ ਉਹ ਇਸ ਵਕਤ ਪ੍ਰਿਜ਼ਨ ਦੇ ਵਿੱਚ ਹੈ ਤੇ ਸਲਾਖਾਂ ਦੇ ਪਿੱਛੇ ਹੈ।
ਜੀ, ਬਹੁਤ ਬਹੁਤ ਧੰਨਵਾਦ ਆ। ਸੋ ਅ, ਸਾਡੇ ਨਾਲ ਜੁੜੇ ਸਨ ਗੁਰਪਤ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਗੁਰਪਤਵੰਤ ਸਿੰਘ ਪੰਨੂ ਹੁਣਾਂ ਦਾ ਮੈਸੇਜ ਸਾਰੀ ਦੁਨੀਆ ਤੱਕ ਜਿਹੜਾ ਜੀ ਉਹ ਅੱਪੜਿਆ ਤੇ ਬਹੁਤ ਸਾਰੇ ਨੈਰੇਟਿਵ ਅੱਜ ਭੱਜ ਗਏ ਹੋਣਗੇ ਤੇ ਬਹੁਤ ਸਾਰੀ ਜਾਣਕਾਰੀ ਜਿਹੜੇ ਸਾਡੇ ਭੈਣਾਂ ਭਰਾਵਾਂ ਤੱਕ ਜਿਹੜੀ ਉਹ ਜੀ ਅੱਪੜ ਜਾਵੇਗੀ। ਦਸਤਾਰ ਦਾ ਮਸਲਾ ਸੀ, ਬਿਲਕੁਲ ਇੱਕ ਪ੍ਰੋਸੀਜਰ ਜਿਹੜਾ ਹੈ ਜੀ ਉਹ ਜੇਲ੍ਹ ਦੇ ਵਿੱਚ ਸ਼ੁਰੂ ਕੀਤਾ ਜਾਣਾ ਹੈ, ਜਿਹਦੇ ਅਕੋਰਡਿੰਗ ਹਰਜਿੰਦਰ ਸਿੰਘ ਨੂੰ ਦਸਤਾਰ ਵੀ ਜਿਹੜੀ ਹੈ ਜੀ ਉਹ ਪ੍ਰੋਵਾਈਡ ਕਰਾਈ ਜਾਣੀ ਹੈ ਤੇ ਇਸੇ ਤਰ੍ਹਾਂ ਹੀ ਇੱਕ ਖਾਸ ਟੈਬਲੇਟ ਜਿਹੜਾ ਜੀ ਹਰਜਿੰਦਰ ਸਿੰਘ ਤੱਕ, ਜਿਹਦਾ ਲੈਂਗੁਏਜ ਦੇ ਪੰਜਾਬੀ ਲੈਂਗੁਏਜ ਹੋਵੇਗੀ, ਜਿਹਦੇ ਨਾਲ ਉਹ ਆਪਣੇ ਪਰਿਵਾਰ, ਆਪਣੇ ਦੋਸਤਾਂ ਮਿੱਤਰਾਂ ਤੇ ਆਪਣੇ ਅ, ਵਕੀਲਾਂ ਦੇ ਨਾਲ ਖੁੱਲ੍ਹ ਕੇ ਗੱਲਬਾਤ ਜਿਹੜਾ ਉਹ ਕਰ ਸਕੂਗਾ। ਅੱਜ ਗੁਰਪਤਵੰਤ ਸਿੰਘ ਪੰਨੂ ਹੋਣਾਂ ਦਾ ਸੇਂਟ ਲੂਇਸ ਫਲੋਰੀਡਾ ਆਉਣਾ ਇੱਕ ਬਹੁਤ ਵੱਡੇ ਜਿਹੜਾ ਨੈਰੇਟਿਵ ਸਿੱਖਾਂ ਦੇ ਖਿਲਾਫ ਸਿਰਜਿਆ ਜਾ ਰਿਹਾ ਸੀ, ਉਸ ਨੂੰ ਤੋੜ ਕੇ ਰੱਖ ਦੇਵੇਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਡੇ ਲਈ ਇੱਕ ਬ੍ਰੇਕਿੰਗ ਖਬਰ ਲੈ ਕੇ ਆਏ ਹਾਂ। ਮੇਰਾ ਵੀ ਜੀ ਕਰਦਾ ਸੀ ਕਿ ਇਹ ਡਾਇਲੌਗ ਛੱਡੀਏ, ਪੱਤਰਕਾਰਾਂ ਵਾਲੀ ਥੋੜੀ ਜਿਹੀ ਫੀਲਿੰਗ ਲਈਏ। ਸੋ ਬ੍ਰੇਕਿੰਗ ਖਬਰ ਇਹ ਆ ਕਿ ਸਿੱਖਸ ਫਾਰ ਜਸਟਿਸ ਨੇ ਇੱਕ ਸਟੇਟਮੈਂਟ ਜਾਰੀ ਕੀਤੀ ਆ, ਜਿਹੜਾ ਫਲੋਰੀਡਾ ਦੇ ਵਿੱਚ ਹਾਦਸਾ ਵਾਪਰਿਆ ਹਰਜਿੰਦਰ ਸਿੰਘ ਨੂੰ ਲੈ ਕੇ, ਜਿਹੜਾ ਇੱਕ ਟਰੱਕ ਡਰਾਈਵਰ ਸੀਗਾ। ਉਹ ਸਟੇਟਮੈਂਟ ਮੇਰੇ ਹੱਥ ਦੇ ਵਿੱਚ ਹੈਗੀ ਆ, ਉਹ ਤੁਹਾਨੂੰ ਸਾਰੀ ਪੜ੍ਹ ਕੇ ਸੁਣਾਵਾਂਗੇ ਤੇ ਇਹਦਾ ਇਹਦੀ ਤਰਜਮਾਨੀ ਆਪਾਂ ਕਰਾਂਗੇ ਅ, ਪੰਜਾਬੀ ਦੇ ਵਿੱਚ। Statement of compassion and concern by Sikhs for Justice on the Florida incident. ਇਹ ਇੱਕ ਸਟੇਟਮੈਂਟ ਆ ਜਿਹੜੀ ਇਹ ਬਿਆਨ ਕਰਦੀ ਆ ਇੱਕ ਚਿੰਤਾ ਨੂੰ ਤੇ ਹਮਦਰਦੀ ਨੂੰ ਉਸ ਹਾਦਸੇ ਨੂੰ ਲੈ ਕੇ ਜਿਹੜਾ ਫਲੋਰੀਡਾ ਦੇ ਵਿੱਚ ਵਾਪਰਿਆ। General Counsel to Sikhs for Justice Attorney Gurpatwant Singh Pannu issued the following statement after meeting with Harjinder Singh at Saint Lucie County Jail, Florida. ਅਹ ਜਿਹੜੇ ਸਿੱਖਸ ਫਾਰ ਜਸਟਿਸ ਦੇ ਵਕੀਲ ਆ, ਜਿਨ੍ਹਾਂ ਦਾ ਨਾਮ ਗੁਰਪਤਵੰਤ ਸਿੰਘ ਪੰਨੂ ਆ, ਉਹਨਾਂ ਨੇ ਇਹ ਅਹ ਜਿਹੜੀ ਸਟੇਟਮੈਂਟ ਆ ਉਹਨਾਂ ਨੇ ਜਾਰੀ ਕੀਤੀ ਆ। ਅਹ ਹਰਜਿੰਦਰ ਸਿੰਘ ਨੂੰ ਮਿਲਣ ਤੋਂ ਉਪਰੰਤ ਉਹ ਸੇਂਟ ਲੂਸੀ ਕਾਉਂਟੀ ਜੇਲ੍ਹ ਫਲੋਰੀਡਾ ਦੇ ਵਿੱਚ ਅਹ ਹਰਜਿੰਦਰ ਸਿੰਘ ਨੂੰ ਮਿਲੇ ਆ। My name is Gurpatwant Singh Pannu. I am a human rights lawyer and general counsel to advocacy group Sikhs for Justice. ਮੇਰਾ ਨਾਮ ਗੁਰਪਤਵੰਤ ਸਿੰਘ ਪੰਨੂ ਆ ਤੇ ਮੈਂ ਇੱਕ ਮਨੁੱਖੀ ਅਧਿਕਾਰਾਂ ਦਾ ਵਕੀਲ ਆ ਤੇ ਸਿੱਖਸ ਫਾਰ ਜਸਟਿਸ ਦਾ ਦੇ ਲਈ ਮੈਂ ਕੰਮ ਕਰਦਾ ਹਾਂ ਵਕੀਲ ਦੇ ਤੌਰ ਤੇ। Today I have come here and met Harjinder Singh as a human rights lawyer from a Sikh community organization, Sikhs for Justice. ਅੱਜ ਮੈਂ ਇੱਥੇ ਪਹੁੰਚਿਆ ਹਾਂ ਤੇ ਮੈਂ ਹਰਜਿੰਦਰ ਸਿੰਘ ਨੂੰ ਮਿਲਿਆ ਇੱਕ ਮਨੁੱਖੀ ਅਧਿਕਾਰਾਂ ਦੇ ਅ, ਵਕੀਲ ਦੇ ਹੋਣ ਦੇ ਨਾਤੇ, ਤੇ ਸਾਡੀ ਜਿਹੜੀ ਸੰਸਥਾ ਹੈ ਉਹ ਸਿੱਖਸ ਫਾਰ ਜਸਟਿਸ ਉਸ ਦਾ ਨਾਂ ਆ। Out of respect for Harjinder Singh and his family and friends' decision to retain their own lawyer for court cases, S F J and I do not represent Harjinder Singh in any legal proceedings in any court.
ਹਰਜਿੰਦਰ ਸਿੰਘ ਦਾ ਤੇ ਉਸ ਦੇ ਪਰਿਵਾਰ ਦਾ ਇਹ ਫੈਸਲਾ ਆ ਕਿ ਉਹਨਾਂ ਨੇ ਖੁਦ ਦੇ ਵਕੀਲ ਹਾਇਰ ਕਰਨੇ ਆ ਜੋ ਕਿ ਉਹਦੇ ਕੇਸ ਲੜਨਗੇ, ਤੇ ਅਸੀਂ ਇਸ ਫੈਸਲੇ ਦਾ ਆਦਰ ਕਰਦੇ ਹੋਏ ਅ, ਆਦਰ ਕਰਦੇ ਹਾਂ ਤੇ ਅਸੀਂ ਹਰਜਿੰਦਰ ਸਿੰਘ ਨੂੰ ਕਿਸੇ ਵੀ ਕਾਨੂੰਨੀ ਅ, ਤਰੀਕੇ ਦੇ ਨਾਲ ਉਹਨੂੰ ਅਸੀਂ ਰੈਪਰੈਜ਼ੈਂਟ ਨਹੀਂ ਕਰਦੇ, ਉਹਦੀ ਰਹਿਨਮਾਈ ਨਹੀਂ ਕਰਦੇ। We begin by grieving with the families who lost their loved ones in this tragic accident. Nothing can replace the lives that were taken, and we bow our heads in grief. Our prayers are with the families, and we stand in solidarity with them in this moment of sorrow, and we stand in solidarity with the people of Florida at this painful time. ਸਾਡੀ ਹਮਦਰਦੀ ਉਹਨਾਂ ਪਰਿਵਾਰਾਂ ਦੇ ਨਾਲ ਆ ਜਿਨ੍ਹਾਂ ਦੇ ਜੀ ਇਸ ਹਾਦਸੇ ਦਾ ਸ਼ਿਕਾਰ ਹੋਏ ਆ, ਤੇ ਅਜਿਹਾ ਕੁਝ ਵੀ ਨਹੀਂ ਕੀਤਾ ਜਾ ਸਕਦਾ ਜਿਨ੍ਹਾਂ ਦੇ ਨਾਲ ਉਹਨਾਂ ਦੀਆਂ ਕੀਮਤੀ ਜਾਨਾਂ ਵਾਪਸ ਲਈਆਂ ਜਾ ਸਕਦੀਆਂ ਨੇ। ਅਸੀਂ ਉਹਨਾਂ ਦੇ ਪਰਿਵਾਰਾਂ ਦੇ ਲਈ ਅਰਦਾਸ ਕਰਦੇ ਹਾਂ ਤੇ ਉਹਨਾਂ ਦੇ ਨਾਲ ਅਸੀਂ ਮੋਢੇ ਨਾਲ ਮੋਢਾ ਲਾ ਕੇ ਇਸ ਦੁੱਖ ਦੀ ਘੜੀ ਦੇ ਵਿੱਚ ਖੜੇ ਹਾਂ ਤੇ ਇਸ ਦੁੱਖ ਦੀ ਘੜੀ ਦੇ ਵਿੱਚ ਫਲੋਰੀਡਾ ਦੇ ਲੋਕਾਂ ਦੇ ਨਾਲ ਵੀ ਅਸੀਂ ਖੜੇ ਹਾਂ। In today's meeting, I observed that Harjinder is also grieving, carrying heavy mental anguish over what has happened. I saw sorrow and suffering in his eyes. ਮੇਰੀ ਅੱਜ ਦੀ ਮੁਲਾਕਾਤ ਦੇ ਦੌਰਾਨ ਜੋ ਕਿ ਹਰਜਿੰਦਰ ਸਿੰਘ ਦੇ ਨਾਲ ਹੋਈ ਆ, ਮੈਨੂੰ ਇਹ ਮੈਂ ਇਹ ਦੇਖਿਆ ਕਿ ਉਹਨੂੰ ਵੀ ਇਸ ਗੱਲ ਦਾ ਅਫਸੋਸ ਆ ਤੇ ਉਹਦੇ ਉੱਤੇ ਮਾਨਸਿਕ ਤੌਰ ਤੇ ਕਾਫੀ ਬੋਝ ਆ ਉਹਦੇ ਉੱਤੇ, ਤੇ ਮੈਂ ਉਹਦੀਆਂ ਅੱਖਾਂ ਦੇ ਵਿੱਚ ਦਰਦ ਤੇ ਦੁੱਖ ਵੀ ਦੇਖਿਆ ਆ। It is important to point out that Harjinder Singh's case is one of tragic misjudgment and not of an intentional or malicious act. Harjinder did not set out to harm anyone. ਇਹ ਧਿਆਨ ਦੇ ਯੋਗ ਗੱਲ ਹੈਗੀ ਆ ਕਿ ਹਰਜਿੰਦਰ ਸਿੰਘ ਦਾ ਜਿਹੜਾ ਕੇਸ ਆ, ਉਹ ਉਹਨੇ ਜਾਣਬੁੱਝ ਕੇ ਨਹੀਂ ਕੀਤਾ ਜੋ ਕੁਝ ਹੋਇਆ। ਉਹਦੀ ਕੋਈ ਇਹੋ ਜਿਹੀ ਮਨਸ਼ਾ ਨਹੀਂ ਜਾਂ ਉਹਦਾ ਇਰਾਦਾ ਨਹੀਂ ਕਿ ਕਿਸੇ ਨੂੰ ਉਹਨੇ ਨੁਕਸਾਨ ਪਹੁੰਚਾਉਣਾ ਆ। To treat him or portray him as a malicious killer would be wrong, unfair, and dangerous. What has happened was an accident that caused pain to many, but it was not an act committed with malice or intent. ਤੇ ਇਹ ਸਾਰੀ ਘਟਨਾ ਨੂੰ ਇਦਾਂ ਇਸ ਤਰੀਕੇ ਨਾਲ ਪੇਸ਼ ਕਰਨਾ ਕਿ ਉਹ ਇੱਕ ਕਾਤਲ ਆ, ਉਹ ਗਲਤ ਆ। ਇਹ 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 ਗੱਲ ਗਲਤ ਹੋਊਗੀ ਉਹਨੂੰ ਇਦਾਂ ਇਸ ਤਰੀਕੇ ਦੇ ਨਾਲ ਪੇਸ਼ ਕਰਨਾ। ਤੇ ਇਹ ਸਿਰਫ ਇੱਕ ਐਕਸੀਡੈਂਟ ਸੀਗਾ, ਉਹਨੇ ਕੋਈ ਮਿੱਥ ਕੇ ਨਹੀਂ ਇਹ ਕੰਮ ਕੀਤਾ। Harjinder, a Sikh hailing from Indian occupied Punjab, fled Modi government's persecution, which is increasingly targeting pro-Khalistan Sikhs in India and even in U S A. 'ਚ ਲਿਖਿਆ ਕਿ ਹਰਜਿੰਦਰ ਸਿੰਘ ਪੰਜਾਬ ਤੋਂ ਬਿਲੋਂਗ ਕਰਦਾ, ਜੋ ਕਿ ਭਾਰਤ ਦੀ ਸਰਕਾਰ ਨੇ ਆਕਿਊਪਾਈ ਕੀਤਾ ਹੋਇਆ, ਤੇ ਉਹ ਮੋਦੀ ਦੀ ਸਰਕਾਰ ਤੋਂ ਭੱਜ ਕੇ ਅਮਰੀਕਾ ਆਇਆ ਸੀਗਾ ਤੇ ਮੋਦੀ ਦੀ ਸਰਕਾਰ ਉੱਥੇ ਦੇ ਲੋਕਾਂ ਦੇ ਉੱਤੇ ਅਤਿਆਚਾਰ ਕਰਦੀ ਆ ਤੇ ਜਿਹੜੇ ਖਾਲਿਸਤਾਨ ਦੇ ਪੱਖੀ ਸਿੱਖ ਆ ਤੇ ਅਮਰੀਕਾ ਦੇ ਵਿੱਚ ਆ, ਉਹਨਾਂ ਦੇ ਉੱਤੇ ਉਹ ਇੱਕ ਟਾਰਗੇਟ ਆ ਮੋਦੀ ਦੀ ਸਰਕਾਰ ਦੇ ਲਈ। With this background, Harjinder came to America to start a new life of hard work and dignity. ਇਹ ਹਰਜਿੰਦਰ ਸਿੰਘ ਦਾ ਪਿਛੋਕੜ ਆ ਤੇ ਇਹਨਾਂ ਕਾਰਨਾਂ ਕਰਕੇ ਉਹ ਅਮਰੀਕਾ ਆਇਆ ਆਪਦੀ ਨਵੀਂ ਜ਼ਿੰਦਗੀ ਬਿਤਾਉਣ ਦੇ ਲਈ, ਇੱਕ ਜ਼ਿੰਦਗੀ ਜਿਹਦੇ ਜਿਹੜੀ ਇੱਕ ਮਿਹਨਤ ਭਰੀ ਤੇ ਅਣਖ ਨਾਲ ਜਿਉਣ ਦੇ ਲਈ ਉਹ ਆਇਆ। ਤੇ ਇਹ ਹਰਜਿੰਦਰ ਸਿੰਘ ਦਾ ਪਿਛੋਕੜ ਆ ਤੇ ਉਹ ਇੱਕ ਆਪਣੀ ਨਵੀਂ ਜ਼ਿੰਦਗੀ ਸ਼ੁਰੂ ਕਰਨ ਦੇ ਲਈ ਅਮਰੀਕਾ ਆਇਆ ਸੀ। ਇੱਕ ਮਿਹਨਤ ਵਾਲੀ ਜ਼ਿੰਦਗੀ ਤੇ ਇੱਕ ਮਾਣ ਦੇ ਨਾਲ ਜ਼ਿੰਦਗੀ ਜਿਉਣ ਦੇ ਲਈ ਉਹ ਆਇਆ। As a gesture of compassion, Sikhs for Justice is committing one hundred thousand dollars in humanitarian aid for the families of the deceased victims to be delivered through the office of Florida Governor Ron DeSantis. ਅਸੀਂ Sikhs for Justice ਜਿਹੜੀ ਜਥੇਬੰਦੀ ਆ, ਉਹ ਆਪਣੀ ਹਮਦਰਦੀ ਪ੍ਰਗਟਾਉਂਦੇ ਹੋਏ ਉਨ ਉਹ ਲੱਖ ਡਾਲਰ ਅਮਰੀਕਨ ਉਹ ਉਹਨਾਂ ਪਰਿਵਾਰਾਂ ਨੂੰ ਦੇਊਗਾ ਗਵਰਨਰ ਰੌਨ ਡਿਸੈਂਟਿਸ ਦੇ ਜ਼ਰੀਏ। American Sikhs' call is simple. Let compassion guide us. Let there be compassion for the families, fairness for Harjinder, and justice guided by truth, not for fear, vilification, or hate. This is what America stands for, and this is what we must uphold in the face of tragedy. America ਦੇ ਸਿੱਖਾਂ ਦੀ ਇੱਕ ਸਿੱਧੀ ਸਾਦੀ ਮੰਗ ਆ, ਉਹ ਇਹ ਆ ਕਿ ਹਮਦਰਦੀ ਦੇ ਆਧਾਰ ਤੇ ਸਾਰੀ ਗੱਲਬਾਤ ਹੋਵੇ, ਉਹਨਾਂ ਪਰਿਵਾਰਾਂ ਦੇ ਲਈ ਹਮਦਰਦੀ ਹੋਵੇ ਤੇ ਹਰਜਿੰਦਰ ਸਿੰਘ ਦਾ ਦੀ ਜੋ ਵੀ ਕਾਨੂੰਨੀ ਕਾਰਵਾਈ ਹੁੰਦੀ ਆ, ਉਹ ਸੱਚ ਦੇ ਆਧਾਰ ਤੇ ਹੋਵੇ, ਨਾ ਕਿ ਭੈ ਜਾਂ ਨਫ਼ਰਤ ਦੇ ਆਧਾਰ ਦੇ ਉੱਤੇ। ਤੇ ਅਮਰੀਕਾ ਵੀ ਅਮਰੀਕਾ ਦੀ ਜਿਹੜੀ ਸੱਭਿਅਤਾ ਆ, ਉਹ ਇਹਨਾਂ ਗੱਲਾਂ ਦੇ ਉੱਤੇ ਖੜਦੀ ਆ ਤੇ ਆਪਾਂ ਨੂੰ ਵੀ ਇਹਨਾਂ ਗੱਲਾਂ ਦਾ ਗੱਲਾਂ ਦੀ ਪਾਲਣਾ ਕਰਨੀ ਚਾਹੀਦੀ ਆ। ਸੋ ਇਹ ਸਾਰੀ ਸਟੇਟਮੈਂਟ ਜਿਹੜੀ ਸਿੱਖਸ ਫਾਰ ਜਸਟਿਸ ਦੇ ਵੱਲੋਂ ਜਾਰੀ ਕੀਤੀ ਗਈ ਸੀਗੀ, ਉਹ ਮੈਂ ਤੁਹਾਨੂੰ ਪੜ੍ਹ ਕੇ ਸੁਣਾ ਦਿੱਤੀ ਆ। ਤੇ ਜਿੱਦਾਂ ਇਸ ਸਟੇਟਮੈਂਟ ਦੇ ਵਿੱਚ ਲਿਖਿਆ ਆ ਕਿ ਉਹ ਜਿਹੜੀਆਂ ਕੀਮਤੀ ਜਾਨਾਂ ਆ, ਉਹ ਵਾਪਸ ਨਹੀਂ ਮੋੜ ਕੇ ਲਿਆ ਸਕਦੇ ਆਪਾਂ, ਪਰ ਇਹ ਵਧੀਆ ਇੱਕ ਉਪਰਾਲਾ ਆ ਸਿੱਖਸ ਫਾਰ ਜਸਟਿਸ ਤੇ ਗੁਰਪਤਵੰਤ ਸਿੰਘ ਪੰਨੂ ਦੇ ਵੱਲੋਂ ਕਿ ਉਹ ਕੋਸ਼ਿਸ਼ ਆਪਦੇ ਵੱਲੋਂ ਕਰ ਰਹੇ ਆ ਕਿ ਉਹ ਲੱਖ ਡਾਲਰ ਦੀ ਸਹਾਇਤਾ ਕਰਨ ਉਹਨਾਂ ਪਰਿਵਾਰਾਂ ਦੀ। ਆ ਹੋ ਸਕਦਾ ਥੋੜਾ ਬਹੁਤਾ ਮੱਲਮ ਉਹਨਾਂ ਦੇ ਜ਼ਖਮਾਂ ਤੇ ਇਹਨਾਂ ਗੱਲਾਂ ਦੇ ਨਾਲ, ਇਸ ਸਟੇਟਮੈਂਟ ਦੇ ਨਾਲ ਜਾਂ ਉਹ ਆਰਥਿਕ ਸਹਾਇਤਾ ਦੇ ਨਾਲ ਲੱਗ ਸਕਦੀ ਆ।
ਤੇ ਬਾਕੀ ਇੱਕ ਜਿਹੜੀ ਸਿੱਖਾਂ ਦੀ ਅਮਰੀਕਾ ਦੇ ਅੰਦਰ ਜਿਹੜੀ ਛਵੀ ਆ, ਕਾਫੀ ਵਿਗੜੀ ਹੋਈ ਆ ਰਾਈਟ ਵਿੰਗ ਮੀਡੀਆ ਦੇ ਵੱਲੋਂ ਅਮਰੀਕਾ ਦੇ ਵਿੱਚ ਵੀ, ਤੇ ਜਿਹੜਾ ਰਾਈਟ ਵਿੰਗ ਮੀਡੀਆ ਇੰਡੀਆ ਦੇ ਵਿੱਚ ਵੀ ਆ, ਜਿਹਨੂੰ ਗੋਦੀ ਮੀਡੀਆ ਆਪਾਂ ਬੋਲਦੇ ਆ, ਉਹਨਾਂ ਨੇ ਵੀ ਹੋਰ ਵੀ ਉਹ ਬਲਦੀ ਤੇ ਤੇਲ ਪਾਉਣ ਵਾਲੀ ਗੱਲ ਕੀਤੀ ਆ, ਤੇ ਉਹ ਛਵੀ ਕਾਫੀ ਵਿਗੜੀ ਹੋਈ ਹੈ ਸਿੱਖਾਂ ਦੀ ਇਸ ਇਹਨਾਂ ਕਾਰਨਾਂ ਕਰਕੇ। ਸੋ ਹੋ ਸਕਦਾ ਇਸ ਸਟੇਟਮੈਂਟ ਦੇ ਨਾਲ ਜਾਂ ਇਸ ਆਰਥਿਕ ਸਹਾਇਤਾ ਦੇ ਨਾਲ ਥੋੜ੍ਹੀ ਬਹੁਤੀ ਜਿਹੜੀ ਸਿੱਖਾਂ ਦੀ ਵਿਗੜੀ ਹੋਈ ਛਵੀ ਆ, ਉਹਨੂੰ ਕੋਈ ਫਰਕ ਪਵੇ for the positive.
Sir, in the no my in the racket in the my first time in the already in the five year in the no ticket.
Is it your first time? No tickets?
Yeah.
Uh, I hate to be the first guy to write you a ticket, but
Uh, full name, sir?
yes. And then this one right here is the one that you'll pay, and you have thirty days to take care of it. Well, give me one second, I'm gonna scan these, and I guess I have your other stuff here also. All right, so here's your driver's license. This is the truck registration you gave me out of your book, and here's your D O Ls.
Thank
And then let me separate these out for you. This is the one that you'll take care of within thirty days, okay? And then just choose one of those options right there.
Okay, sir. Okay. Thank you, sir. I appreciate it.
You're welcome. And this one right here is your inspection, okay?
Okay. Thank you, sir.
All right. Drive safely, all right? We'll see you.
Thank you, sir.
Have a good one, sir.
Yeah, sorry, sir. In the my first time.
No worries. I, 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 I feel bad being the first guy to write you a ticket, but, you know, I, I try to help you out.
Yeah. But this, sir, in the my no license in the ticket.
But what's that?
This in the ticket in the no my credit.
I'm sorry. I guess I don't understand what you're saying.
Maybe in the this my ticket in the my license.
That,
Yeah, or how many year? One.
um, don't quote me on this. I think a, a ticket will stay anywhere from five to seven years, depending on what state you're from.
Uh,
Anywhere for that long, okay?
okay. Sorry, sir.
Okay. All right. Have a good one.
Thank you.